ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਵੀਡੀਓ ਪਾ ਕੇ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ। ਕੁਝ ਜਾਣਕਾਰੀਆਂ ਉਹਨਾਂ ਨੇ ਦੇਣੀਆਂ ਵਾ, ਕੁਝ ਐਲਾਨ ਵੀ ਜਿਹੜੇ ਉਹ ਕਰਨੇ ਆ। ਉਹ ਪੂਰੀ ਗੱਲਬਾਤ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਸੁਣਾਉਣੇ ਆ, ਪੰਧੇਰ ਸਾਹਿਬ ਕੀ ਕਹਿ ਰਹੇ ਆ।
ਨੇ। ਇਸ ਕਰਕੇ ਜਿਵੇਂ ਕਿਸਾਨ ਅੰਦੋਲਨ ਦਾ ਪ੍ਰਭਾਵ ਪੂਰੇ ਦੇਸ਼ ਵਿੱਚ ਪਿਆ ਵਾ, ਕਿਸਾਨ ਅੰਦੋਲਨ ਨੇ ਮੁੱਦੇ ਜਿਹੜੇ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਇੱਕ ਨੰਬਰ ਤੇ ਰੱਖ ਦਿੱਤੇ ਨੇ। ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੇ ਮੋਦੀ ਸਰਕਾਰ ਦਾ ਅਸਲ ਚਿਹਰਾ ਨੰਗਾ ਕਰ ਦਿੱਤਾ ਵੀ ਇਹ ਪਰਦੇ ਦੇ ਪਿੱਛੇ ਡਿਕਟੇਟਰਸ਼ਿਪ ਆ ਇਹਨਾਂ ਦੀ। ਇਹ ਕਿਸੇ ਵੀ ਮੁਲਕ ਦੀ ਜਿਹੜੀ ਜਮਹੂਰੀਅਤ ਕਦਰਾਂ ਕੀਮਤਾਂ ਵਾ ਇਸ ਢੰਗ ਨਾਲ ਨਹੀਂ ਹੁੰਦੀਆਂ ਹੈਗੀਆਂ ਜਿਸ ਹਿਸਾਬ ਨਾਲ ਮੋਦੀ ਸਰਕਾਰ ਬਿਹੇਵ ਕਰ ਰਹੀ ਹੈਗੀ ਆ। ਔਰ ਖੇਤੀ ਸੈਕਟਰ ਲਈ ਇਹ ਕੁਝ ਵੀ ਨਹੀਂ ਕਰ ਸਕੇ। ਜਿੱਥੋਂ ਤੱਕ ਆਮਦਨ ਦੁੱਗਣੀ ਕਰਨ ਦਾ ਸਵਾਲ ਆ, ਇਹ ਉਹਦੇ ਵਿੱਚ ਵੀ ਅਸਫਲ ਹੋ ਗਏ। ਔਰ ਕਿਸਾਨਾਂ ਨੂੰ ਕੁਝ ਫਾਇਦਾ ਦੇਣ ਦੀ, ਮਤਲਬ ਜਿਹੜੀ ਖੁਦਕੁਸ਼ੀਆਂ ਦੀ ਦਰ ਹੈ ਇੱਕ ਦਿਨ ਵਿੱਚ ਇੱਕ ਸੌ ਅਠਾਰਾਂ ਕਿਸਾਨ ਤੇ ਖੇਤ ਮਜ਼ਦੂਰ, ਇਹਨਾਂ ਦੀ ਸਰਕਾਰ ਵਿੱਚ ਸਭ ਤੋਂ ਵੱਧ ਹੈਗੀ ਆ। ਤੋ ਇਸ ਇਕਮੁੱਠ ਕੀਤਾ ਵਾ, ਕਿਸਾਨਾਂ ਮਜ਼ਦੂਰਾਂ ਤੇ ਇਕੱਠੇ ਹੋਏ ਆ। ਇਸ ਕਰਕੇ ਹੀ ਸੀ ਏ ਏ ਵਾਲਾ ਜਿਹੜਾ ਚੱਕਰ ਹੈ ਵਿੱਚ ਪਾਉਣਾ ਪੈ ਗਿਆ ਵੀ ਹੁਣ ਇਲੈਕਸ਼ਨਾਂ ਤੇ ਜਿੱਤਦੇ ਨਹੀਂ ਹੈਗੇ, ਵਿੱਚ ਇਹਨੂੰ ਲੈ ਆਓ। ਔਰ ਜਿਵੇਂ ਇਹਨਾਂ ਦੀ ਹਰਿਆਣੇ ਵਿੱਚ ਗੱਠਜੋੜ ਸਰਕਾਰ ਟੁੱਟ ਗਈ ਆ, ਜਾਣੀ ਉਹ ਉਹ ਵੀ ਕਿਸਾਨ ਅੰਦੋਲਨ ਦਾ ਪ੍ਰਭਾਵ ਆ। ਆ ਜਿਹੜੀ ਜੇ ਜੇ ਪੀ ਆ ਉਹਨੂੰ ਲੱਗਦਾ ਵੀ ਅਸੀਂ ਭਲਾ ਵੀ ਹਰਿਆਣੇ ਦੇ ਲੋਕਾਂ ਕੋਲ ਕਾਹਨੂੰ ਕੁੱਤੇ ਖਾਣੀ ਕਰਾਉਣੀ ਆ, ਵੀ ਕਾਹਨੂੰ ਇਹਨਾਂ ਤੇ ਇਹਨਾਂ ਦਾ ਵਿਰੋਧ ਤੇ ਹੋਣਾ ਹੋਣਾ, ਸਾਡਾ ਕਿਉਂ ਵਿਰੋਧ ਹੋਣਾ। ਇਸ ਕਰਕੇ ਭਰਾਓ ਅੰਦੋਲਨ ਲਗਾਤਾਰ ਜਿਹੜਾ ਵਾ ਉਹ ਸਾਰੇ ਪੰਜਾਬੀਆਂ, ਦੇਸ਼ ਵਾਸੀਆਂ, ਆਪਣੀਆਂ ਦੋਵਾਂ ਫੋਰਮਾਂ ਦੀਆਂ ਆਗੂ ਟੀਮਾਂ, ਲੋਕਾਂ ਦੇ ਸਹਿਯੋਗ, ਹਰ ਸਿਵਲ ਸੁਸਾਇਟੀ ਦੇ ਹਰ ਕਿਸਮ ਦੇ ਸਹਿਯੋਗ ਨਾਲ ਦਿਨ ਪ੍ਰਤੀ ਦਿਨ ਅੱਗੇ ਵਧ ਰਿਹਾ ਹੈਗਾ। ਔਰ ਦੋਵਾਂ ਫੋਰਮਾਂ ਨੇ ਅੱਜ ਫੈਸਲਾ ਕੀਤਾ ਵੀ ਤਿੰਨ ਵਜੇ, ਅੱਜ ਤਿੰਨ ਵਜੇ ਸ਼ੰਭੂ ਦੇ ਬਾਰਡਰ ਦੇ ਉੱਤੇ ਵੱਡੀ ਪੀਸੀ ਕਰਕੇ ਬਿਲਕੁਲ ਟਾਈਮ ਨਾਲ ਔਰ ਅਗਲੇ ਜਿਹੜੇ ਐਲਾਨ ਆ ਉਹ ਕੀਤੇ ਜਾਣਗੇ।